ਰੋਜ਼ ਹੀ ਅਸੀਂ ਮਰਦੇ ਹਾਂ। ਜੇ ਸੁੱਤਿਆਂ ਨੂੰ ਸੁਪਨਾ ਆ ਗਿਆ ਤੇ ਨਵੀਂ ਦੁਨੀਆ ਆਪਣੀ ਖੜ੍ਹੀ ਕਰਾਂਗੇ। ਜਿਹੜੇ ਸੁਪਨੇ 'ਚ ਤੁਸੀਂ ਦੁਨੀਆ ਬਣਾਓਗੇ, ਉਹ ਦੁਨੀਆ ਬਾਹਰ ਨਹੀਂ ਹੋਏਗੀ, ਤੁਸੀਂ ਅੰਦਰੋਂ ਕੱਢੋਗੇ। ਉਹਨਾਂ ਦੇ ਮਾਂ ਪਿਓ ਨਹੀਂ ਹੋਣਗੇ ਜੰਮਣ ਵਾਲੇ, ਤੁਸੀਂ ਆਪਣੀ ਮੈਮਰੀ ਵਿੱਚੋਂ ਇੱਕ ਦੁਨੀਆ ਬਣਾ ਲਓਗੇ। ਉਹਦੇ 'ਚ ਡੰਗਰ ਵੀ ਬਣਾ ਲਓਗੇ, ਉਹਦੇ 'ਚ ਪਾਣੀ ਵੀ ਬਣਾ ਸਕਦੇ ਆ। ਉਹ ਸੁਪਨਾ ਹੁੰਦਾ, ਪਰ ਉਹ ਸੁਪਨਾ ਜਦੋਂ ਤੱਕ ਚੱਲਦਾ ਉਦੋਂ ਤੱਕ ਬੰਦੇ ਨੂੰ ਸੱਚਾ ਲੱਗਦਾ, ਤੇ ਜਦੋਂ ਬੰਦਾ ਜਾਗ ਪੈਂਦਾ ਫਿਰ ਉਹ ਆਂਦਾ ਵੀ ਉਹ ਹੋਏ ਤਾਂ ਸੁਪਨਾ ਸੀ। ਇਸੇ ਤਰੀਕੇ ਨਾਲ ਹੁਣ ਬੰਦਾ ਜਿਹੜਾ ਜਾਗਦਾ ਇਹ ਸੁਪਨਾ ਹੈ, ਇਹਦੀ ਉਦੋਂ ਪਤਾ ਲੱਗਣਾ ਜਦੋਂ ਇਹਦੀ ਮੌਤ ਦੀ ਅੱਖ ਬੰਦ ਹੋ ਜਾਣੀ। ਉਹ ਜਦੋਂ ਅੱਖ ਖੁੱਲਣੀ ਹੈ ਨੀਂਦ ਤੋਂ, ਫੇਰ ਪਤਾ ਲੱਗ ਜਾਣਾ ਸੁਪਨਾ ਸੀ। ਇਹ ਸੁਪਨੇ ਦਾ ਉਦੋਂ ਪਤਾ ਲੱਗਣਾ ਜਦੋਂ ਅੱਖਾਂ ਮੀਟੀਆਂ ਜਾਣੀਆਂ, ਸਵਾਸ ਮੁੱਕ ਜਾਣੇ, ਫਿਰ ਪਤਾ ਲੱਗਣਾ ਵੀ ਦੁਨੀਆ ਤਾਂ ਇੱਕ ਸੁਪਨਾ ਹੀ ਸੀ, ਪਤਾ ਨਹੀਂ ਲੱਗਿਆ ਕਦੋਂ ਲੰਘ ਗਿਆ। ਤੇ ਜਿਹੜਾ ਕੰਮ ਕਰਨਾ ਸੀ ਉਹ ਕੀਤਾ ਨਹੀਂ। ਕੰਮ ਕੀ ਕਰਨਾ ਸੀ? ਪੀਵੋ ਪਹੁਲ ਹਿੰਦੂ ਪਾਣ ਜਨੇਊ, ਸਾਰੇ ਪਾਣ। ਬਾਕੀ ਮੇਰੀ ਇੱਕ ਬੇਨਤੀ ਹੁੰਦੀ ਹੈ, ਚਾਹੇ ਤੁਸੀਂ ਸਿੱਖ ਹੋ, ਧਰਮ ਦਾ ਬੋਲਬਾਲਾ ਖਤਮ ਹੈ। ਆ ਸਾਡੀ ਸਿੱਖੀ 'ਚ ਵੀ ਬਹੁਤ ਜ਼ਿਆਦਾ ਪਖੰਡ ਆ, ਪਖੰਡ ਹੈ। ਧਰਮ ਦੀ ਜਿਹੜੀ ਇਹ ਧੁਜਾ ਕਮਜ਼ੋਰ ਹੋ ਚੁੱਕੀ ਵੀ ਹੈ, ਧਰਤੀ ਤਾਂ ਡਾਮਾਡੋਲ ਹੋਈ ਪਈ ਹੈ। ਇਕੱਲੇ ਅਸੀਂ ਬਾਹਰਲੀ ਸਿੱਖੀ ਨਾਲ ਸਿੱਖ ਨਹੀਂ ਗਏ, ਅੰਦਰ ਸਾਡੇ ਸੰਤੋਖ ਚਾਹੀਦਾ, ਧੀਰਜ ਚਾਹੀਦਾ, ਪਰਉਪਕਾਰ ਚਾਹੀਦਾ, ਨਾਮ ਸਿਮਰਨ ਦੀ ਕਮਾਈ ਚਾਹੀਦੀ ਹੈ, ਸੋਝੀ ਚਾਹੀਦੀ ਹੈ। ਸਰੀਰ ਹੋਰ ਹੈ ਤੇ ਮੈਂ ਹੋਰ ਹਾਂ। ਇਹ ਸ਼ਰੀਰਾ ਮੇਰੇ ਹਰ ਤੋਂ ਮੈਂ ਜੋਤ ਰੱਖੀ, ਜੋਤ ਹੋਰ ਹੈ, ਮਨ ਤੂੰ ਜੋਤ ਸਰੂਪ ਹੈ। ਅਸੀਂ ਮਨ ਵਾਲੇ ਨਹੀਂ ਸੋਚਦੇ, ਅਸੀਂ ਆਪਣੇ ਆਪ ਨੂੰ ਸਭ ਕੁਝ ਬਣਾ ਕੇ ਬੈਠੇ ਹਾਂ। ਇਹ ਗੱਲ ਸਾਡੀ, ਇਹ ਵੀ ਕਚਿਆਈ ਹੈ ਜੇ ਸਾਡੀ। ਇਸ ਕਰਕੇ ਗੁਰੂ ਪਿਆਰਿਓ, ਉਹ ਪਾਣ ਜਨੇਊ ਸਾਰੇ ਮਿਸ਼ਨ ਜਿਹੜੇ ਨੇ, ਆ ਕੋਈ ਮਿਸ਼ਨ ਨਹੀਂਗਾ, ਦਰਸ਼ਨ ਦਾਸ ਦਾ ਕੋਈ ਮਿਸ਼ਨ ਨਹੀਂ ਹੈ, ਕੋਈ ਰਾਧਾ ਸੁਆਮੀ ਸਿੱਖਾਂ 'ਚ ਮਿਸ਼ਨ ਨਹੀਂ ਹੈ, ਨਿਰੰਕਾਰੀਆ ਸਿੱਖਾਂ ਦਾ ਮਿਸ਼ਨ ਨਹੀਂ ਹੈ। ਇਹ ਸਾਰੇ ਜਿਹੜੇ ਮਿਸ਼ਨ ਨੇ ਹਿੰਦੂਆਂ ਦੇ। ਇੱਥੇ ਕੋਈ ਵੀ ਮੁਸਲਮਾਨ ਨਹੀਂ ਜਾਏਗਾ, ਇੱਥੇ ਕੋਈ ਨਹੀਂ ਈਸਾਈ ਜਾਏਗਾ, ਇੱਥੇ ਕੋਈ ਵੀ ਗੁਰੂ ਕਾ ਸਿੱਖ ਇਹਨਾਂ ਵੱਲ ਨਹੀਂ ਜਾਏਗਾ। ਗੁਰੂ ਕੇ ਸਿੱਖ ਦਾ ਗੁਰੂ ਬਣੇਗਾ ਸ੍ਰੀ ਗੁਰੂ ਗ੍ਰੰਥ ਸਾਹਿਬ। ਤੇ ਕਿੰਨੇ ਬੰਦੇ ਬਣਾਉਣਗੇ? ਪੰਜ ਗੁਰੂ ਕੇ ਲਾਲ। ਉਹ ਕੱਲਾ ਪਾਦਰੀ ਗੋਤਾ ਦੇਗਾ ਪਾਣੀ 'ਚ ਈਸਾਈ ਬਣਾਉਣ ਲਈ। ਹਿੰਦੂ ਕੱਲਾ ਬਾਹਮਣ ਜਿਹੜਾ ਜਨੇਊ ਪਾਏਗਾ, ਜਨਾਨੀ ਨੂੰ ਨਹੀਂ ਪਾਏਗਾ, ਬੰਦੇ ਨੂੰ ਪਾਏਗਾ। ਈਸਾਈ ਜਿਹੜਾ ਉਹ ਹੋ ਗਿਆ ਗੋਤੇ ਦੇਗਾ ਦੋਹਾਂ ਨੂੰ। ਤੇ ਮੁਸਲਮਾਨ ਸੁੰਨਤ ਕਰੇਗਾ ਬੰਦੇ ਦੀ, ਜਨਾਨੀ ਦੀ ਨਹੀਂ ਕਰੇਗਾ। ਸਿੱਖਾਂ ਵਿੱਚ ਕੀ ਹੋਏਗਾ? ਪੰਜ ਪਿਆਰੇ ਤੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਗ੍ਰੰਥੀ ਸਿੰਘ ਪੂਰਾ ਜਲ ਜਾਓ ਨਾਲ, ਕੋਈ ਕਿਸੇ ਦੇ ਕੰਨ 'ਚ ਮੰਤਰ ਨਹੀਂ ਦਿੱਤਾ ਜਾਏਗਾ। ਵਿਧੀ ਅਨੁਸਾਰ ਖੰਡੇ ਦੀ ਪੌਲ ਤਿਆਰ ਕੀਤੀ ਜਾਏਗੀ, ਖਾਸ ਯੂਨੀਫਾਰਮ ਹੋਏਗੀ। ਹਰ ਬੱਸੇ ਅਬਲਾਖੀ ਕੋਲ ਪੰਜ ਕੱਕੇ ਹੋਣਗੇ, ਸਣੇ ਕੇਸੀ ਇਸ਼ਨਾਨ ਕੀਤਾ ਹੋਏਗਾ। ਪੰਜ ਕੱਕਿਆਂ ਦੇ ਨਾਲ ਨਾਲ ਫਿਰ ਉਹ ਬਾਣੀ ਸੁਣਨਗੇ ਨਿਤਨੇਮ ਦੀ। ਉਸ ਤੋਂ ਬਾਅਦ ਉਹਦਾ ਵਰਤਾਵਾ ਵਰਤਿਆ ਜਾਏਗਾ। ਔਰ ਜੇ ਤੁਸੀਂ ਬਹੁਤ ਥੋੜ੍ਹਾ ਤੁਹਾਡੇ ਅੰਦਰ ਇੰਟਰਸਟ ਹੈ ਤੇ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ, ਮੇਰੀ ਬੇਨਤੀ ਹੈ ਸਿੱਖ ਰਹਿਤ ਮਰਿਆਦਾ ਇਹਦੇ ਤੇ ਡਾਊਨਲੋਡ ਕਰੋ, ਗੂਗਲ ਤੋਂ ਸਰਚ ਕਰੋ ਸਿੱਖ ਰਹਿਤ ਮਰਿਆਦਾ ਗੁਰਮੁਖੀ। ਅੰਗਰੇਜ਼ੀ 'ਚ ਪੜ੍ਹਨੀ ਹੈ ਤੇ ਅੰਗਰੇਜ਼ੀ 'ਚ ਪੜ੍ਹੋ, ਤੁਹਾਨੂੰ ਪਤਾ ਲੱਗੇ ਵੀ ਸਿੱਖ ਕੌਣ ਹੁੰਦੇ ਨੇ, ਇਹ ਨਾਂ ਕਿੱਦਾਂ ਰੱਖਦੇ ਨੇ, ਕਿੱਦਾਂ ਸਾਨੂੰ ਅਕਾਲ ਤਖਤ ਤੋਂ ਆਨੰਦ ਕਾਰਜ ਕਰਨ ਦਾ ਹੁਕਮ ਹੈ।
ਸਾਡੇ ਆਨੰਦ ਕਾਰਜ ਵਿੱਚ ਕੋਈ ਸ਼ਰਾਬ ਨਹੀਂ ਪੀਤੀ ਜਾ ਸਕਦੀ। ਸਾਡੇ ਆਨੰਦ ਕਾਰਜ 'ਚ ਕੋਈ ਵੀ ਸਿਹਰਾ ਨਹੀਂ ਬੰਨ੍ਹਿਆ ਜਾ ਸਕਦਾ, ਗਾਨੇ ਨਹੀਂ ਬੰਨ੍ਹੇ ਜਾ ਸਕਦੇ, ਕੋਈ ਜਾਗੋ ਜੁਗੋ ਨਹੀਂ ਕੱਢੀ ਜਾ ਸਕਦੀ, ਕੋਈ ਠਾਕਾ ਨਹੀਂ ਲਾਇਆ ਜਾ ਸਕਦਾ, ਕੋਈ ਸ਼ਗਨ ਨਹੀਂ ਪਾਇਆ ਜਾ ਸਕਦਾ। ਕੋਈ ਲੋੜ ਨਹੀਂ ਸਾਨੂੰ, ਕਿਉਂਕਿ ਹਰ ਕੌਮ ਵਿੱਚ ਗਰੀਬ ਤੇ ਅਮੀਰ ਦੋ ਬੰਦੇ ਹੁੰਦੇ ਨੇ। ਅਮੀਰ ਇਹਨਾਂ ਚੀਜ਼ਾਂ ਨੂੰ ਚੁੱਕ ਕੇ ਆਪਣਾ ਪੈਸਾ ਦਿਖਾਲਦੇ ਨੇ, ਗਰੀਬ ਸੁੰਗੜ ਕੇ ਵਿੱਚ ਅੱਗੇ ਕਰਜ਼ੇ ਥੱਲੇ ਦੱਬਿਆ ਹੋਰ ਕਰਜ਼ੇ ਥੱਲੇ ਜਾ ਜਾਂਦਾ। ਇਸ ਕਰਕੇ ਗੁਰੂ ਨਾਨਕ ਦਾ ਮਿਸ਼ਨ ਗਰੀਬਾਂ ਦਾ ਮਿਸ਼ਨ ਹੈ। ਗਰੀਬ ਨਵਾਜ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ। ਤੇ ਜਿਹੜੀ ਮਰਿਆਦਾ ਬਣਾਈ ਹੈ, ਉਹ ਗਰੀਬਾਂ ਨੂੰ ਮੱਦੇਨਜ਼ਰ ਰੱਖ ਕੇ ਬਣਾਈ ਹੈ, ਨਾ ਕਿ ਅਮੀਰਾਂ ਨੂੰ ਮੱਦੇਨਜ਼ਰ ਰੱਖ ਕੇ ਬਣਾਈ ਹੈ। ਉਹ ਮਰਿਆਦਾ ਪੜ੍ਹੋ, ਤੁਹਾਨੂੰ ਪਤਾ ਲੱਗੇ ਵੀ ਸਿੱਖ ਕੌਣ ਹੁੰਦੇ ਨੇ। ਉਹਦੇ ਵਿੱਚ ਇੱਕ ਆਏਗਾ ਅੰਮ੍ਰਿਤ ਸੰਸਕਾਰ। ਉਹ ਸਾਡੀ ਵਿਧੀ ਹੈ ਜਿਹਦੇ 'ਚ ਅਸੀਂ ਖਾਲਸਾ ਪੰਥ 'ਚ ਰਲਦੇ ਹਾਂ। ਉਦਣ ਤੋਂ ਸਾਡਾ ਧਰਮ ਦਾ ਪਿਤਾ ਗੁਰੂ ਗੋਬਿੰਦ ਸਿੰਘ ਬਣਦਾ, ਮਾਤਾ ਮਾਤਾ ਸਾਹਿਬ ਕੌਰ ਬਣਦੀ। ਪਿੰਡ ਸਾਡਾ ਸਾਰੇ ਵਰਲਡ ਦੇ ਸਿੱਖਾਂ ਦਾ ਸ਼੍ਰੀ ਅਨੰਦਪੁਰ, ਕਿਸੇ ਕੌਮ ਦਾ ਇੱਦਾਂ ਪਿੰਡ ਨਹੀਂ ਬਣਿਆ, ਕਿਸੇ ਕੌਮ ਨੂੰ ਧਰਮ ਦਾ ਪਿਓ ਨਹੀਂ ਮਿਲਿਆ, ਕਿਸੇ ਕੌਮ ਕੋਲ ਕੋਈ ਤਖਤ ਨਹੀਂ ਹੈ, ਕਿਸੇ ਕੌਮ ਕੋਲ ਹਰ ਟਾਈਮ ਇੱਕ ਹਥਿਆਰ ਨਹੀਂ ਗਾ। ਕਿਸੇ ਵੀ ਕੌਮ ਦੀ ਜਟਾ ਜੂਟ, ਜਿੱਦਾਂ ਅਸੀਂ ਕੇਸਗੜ੍ਹ ਦੇ ਵਾਸੀ ਬਣਦੇ ਹਾਂ, ਕੇਸ ਨਹੀਂ ਕੱਟਦੇ, ਸਿਰਾਂ ਦੇ ਉੱਤੇ ਦਸਤਾਰੇ ਜਾਂ ਦਮਾਲੇ ਸਜਾਨੇ ਆ। ਇਹ ਇੱਕੋ ਕੌਮ ਹੈ ਖਾਲਸਾ ਪੰਥ, ਜਿਹਦੇ 'ਚ ਤੁਹਾਨੂੰ ਜਨਮ ਮਿਲਿਆ। ਤੁਸੀਂ ਮਰਜ਼ੀ ਨਾਲ ਧੱਕੇ ਨਾਲ ਨਹੀਂ ਅਸੀਂ ਜੰਮਦੇ, ਅਸੀਂ ਹੁਕਮ ਨਾਲ ਆਉਂਦੇ ਹਾਂ ਧਰਤੀ ਤੇ। ਘੱਲੇ ਆਵੈ ਨਾਨਕਾ, ਘੱਲਿਆ ਸਾਨੂੰ ਇੱਥੇ। ਜਿਹੜੇ ਗੁਰੂ ਆਉਂਦੇ ਨੇ ਉਹ ਘੱਲੇ ਨਹੀਂ ਆਉਂਦੇ, ਉਹ ਆਪਣੀ ਮਰਜ਼ੀ ਨਾਲ ਸਾਡੇ ਭਲੇ ਲਈ ਆਉਂਦੇ। ਜਿਹਨੂੰ ਅਸੀਂ ਕਹਿੰਦੇ ਹਾਂ ਜਨ ਪਰਉਪਕਾਰੀ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਇਸ ਤਰੀਕੇ ਨਾਲ ਆਉਂਦੇ ਨੇ। ਇਸ ਕਰਕੇ ਪਿਆਰਿਓ, ਮੇਰੀ ਬੇਨਤੀ ਹੈ ਕਿ ਜਿੰਨਾ ਚਿਰ ਤੁਸੀਂ ਮਿਸ਼ਨ ਨੂੰ ਸਾਰੇ ਬੰਦੇ ਧਾਰਨ ਨਹੀਂ ਕਰਦੇ, ਜਿਹੜਾ ਬੰਦਾ ਨਹੀਂ ਸਿੱਖ ਬਣਨਾ ਚਾਹੁੰਦਾ ਉਹਦਾ ਬਾਈਕਾਟ ਨਹੀਂ ਕਰਦੇ ਵੀ ਭਾਈ ਠੀਕ ਹੈ, ਤੂੰ ਨਹੀਂ ਸਿੱਖ ਬਣਨਾ, ਅਸੀਂ ਤੈਨੂੰ ਕੋਈ ਧੱਕਾ ਨਹੀਂ ਮਾਰਦੇ, ਪਰ ਤੇਰੇ ਘਰ ਕੋਈ ਅਖੰਡ ਪਾਠ ਨਹੀਂ ਹੋਏਗਾ, ਤੈਨੂੰ ਕੋਈ ਕੁੜੀ ਨਹੀਂ ਸਿੱਖਾਂ ਵੱਲੋਂ ਦਿੱਤੀ ਜਾਏਗੀ, ਤੇਰੇ ਮਰੇ ਬੰਦੇ ਤੇ ਸਿੱਖ ਇਕੱਠੇ ਨਹੀਂ ਹੋਣਗੇ, ਨਾ ਅਰਦਾਸ ਕਰਨਗੇ, ਨਾ ਕੀਰਤਨ ਹੋਏਗਾ। ਫਿਰ ਉਹਨੂੰ ਅਹਿਸਾਸ ਹੋਏਗਾ ਵੀ ਮੈਂ ਕੌਣ ਹੈ, ਕੌਣ ਨਹੀਂ ਹੈ। ਆਹ ਨਿਰੰਕਾਰੀਆਂ ਕੋਲ ਜਾਂ ਜਿਹੜੇ ਦਰਸ਼ਨ ਦਾਸ ਦੇ ਚੇਲੇ ਬਣੇ ਨੇ, ਇਹਨਾਂ ਕੋਲ ਕੋਈ ਮਰਿਆਦਾ ਨਹੀਂ ਹੈ। ਇਹਨਾਂ ਦੀ ਮਰਿਆਦਾ ਖਾਲਸਾ ਪੰਥ ਦੀ ਹੈ, ਜਾਂ ਮੁਸਲਮਾਨਾਂ ਦੀ ਮਰਿਆਦਾ ਹੈ ਸ਼ਰ੍ਹਾ, ਜਾਂ ਹਿੰਦੂਆਂ ਦੀ ਆਪਣੇ ਧਰਮ ਦੀ ਮਰਿਆਦਾ ਹੈ। ਇਸ ਕਰਕੇ ਮੇਰੀ ਬੇਨਤੀ ਹੁੰਦੀ ਹੈ ਕਿ ਹੁਣ ਇਸ ਗੱਲ 'ਚ ਢਿੱਲ ਨਹੀਂ ਪਾਣੀ ਚਾਹੀਦੀ। ਸਮਾਂ ਬਹੁਤ ਮਾੜਾ ਆ ਰਿਹਾ। ਜਿੱਥੇ ਬਿਮਾਰੀ ਵੱਧ ਰਹੀ ਹੈ, ਉੱਥੇ ਮਹਿੰਗਾਈ ਲੱਕ ਤੋੜ ਦੇਗੀ। ਜਿੱਥੇ ਮਹਿੰਗਾਈ ਵਧੇਗੀ, ਉੱਥੇ ਆਮਦਨ ਬਿਲਕੁਲ ਥੱਲੇ ਜਾ ਰਹੀ ਹੈ। ਦੁਕਾਨਾਂ ਫੇਲ ਹੋ ਰਹੀਆਂ ਨੇ, ਜ਼ਿਮੀਂਦਾਰਾ ਫੇਲ ਹੈ। ਆ ਬਟਾਲੇ 'ਚ ਜਿੰਨਾ ਕੰਮ ਸੀ ਲੋਹੇ ਦਾ, ਉਹ ਸਾਰਾ ਹੌਲੀ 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 ਸਾਰਾ ਖਤਮ ਹੁੰਦਾ ਜਾ ਰਿਹਾ। ਇਸ ਕਰਕੇ ਸਮਾਂ ਹੈ ਸੰਭਾਲਣਾ ਚਾਹੀਦਾ। ਪੀਵੋ ਪੋਹਲ ਖੰਡੇ ਧਾਰ ਹੋਏ।
ਜਿਹਦੇ ਘਰ 'ਚ ਨਸ਼ਾ ਨਹੀਂ ਹੈ, ਉਹ ਦਾਸ ਬੋਲਦਾ ਬੋਲਦਾ ਰੁਕ ਗਿਆ ਸੀ। ਹੁਣ ਕੋਈ ਮੈਂ ਟੌਪਿਕ ਤਾਂ ਬਣਾਇਆ ਨਹੀਂ ਹੁੰਦਾ, ਨਾ ਮੇਰਾ ਇੰਟਰਸਟ ਹੈ, ਨਾ ਮੈਨੂੰ ਇਸ ਗੱਲ ਦੀ ਕੋਈ ਹੈ। ਮੈਂ ਤਾਂ ਮੈਂਟਲੀ ਅਪਸੈਟ ਹੋ ਕੇ 25-30 ਸਾਲ ਤੋਂ ਭੌਂਕਦਾ ਵੀ ਬਾਕੀ ਕੌਮਾਂ ਖੜੀਆਂ ਨੇ, ਸਿੱਖ ਕੌਮ ਬਹੁਤ ਬਹਾਦਰ ਯੋਧਿਆਂ ਦੀ ਕੌਮ ਆ। ਅੱਜ ਇਸ ਸਮੇਂ ਵਿੱਚ ਕਿੱਥੇ ਅਸੀਂ ਰਾਜ ਭਾਗ ਦੇ ਹੱਕਦਾਰ ਬਣੇ, ਸਾਡਾ ਖਾਲਸਾ ਰਾਜ ਹੋਇਆ, ਉਹਦੇ ਤੇ ਸਾਡੀ ਮੋਹਰ ਚੱਲੀ, ਮਤਲਬ ਸਾਡੀ ਕਰੰਸੀ ਹੋਈ ਸਿੱਖਾਂ ਦੀ। ਅੱਜ ਉਹ ਸਿੱਖ ਗੁਲਾਮੀ ਦੇ ਵਿੱਚ ਜਕੜਿਆ। ਸਾਡੇ ਪਾਤਸ਼ਾਹ ਨੇ ਸਾਨੂੰ ਪਾਤਸ਼ਾਹੀ ਦਾਅਵਾ ਦਿੱਤਾ ਹੈ, ਸਾਨੂੰ ਇੱਕ ਬੜਾ ਵੱਡਾ ਨਾਅਰਾ ਦਿੱਤਾ, ਰਾਜ ਕਰੇਗਾ। ਪਹਿਲਾਂ ਅਸੀਂ ਆਪਣੇ ਮਨ ਤੇ ਰਾਜ ਕਰਾਂਗੇ, ਮਨ ਦੇ ਸਾਰੀ ਵਾਸ਼ਨਾਵਾਂ ਨੂੰ ਰੋਕਾਂਗੇ, ਅੱਖਾਂ ਨੂੰ ਗਲਤ ਦੇਖਣ ਤੋਂ ਰੋਕਾਂਗੇ, ਕੰਨਾਂ ਨੂੰ ਗਲਤ ਗੰਦੇ ਗਾਣੇ ਸੁਣਨ ਤੋਂ ਰੋਕਾਂਗੇ, ਹੱਥਾਂ ਨੂੰ ਕਿਸੇ ਦੀ ਖੋਹ ਮਾਈ ਕਰਨ ਤੋਂ ਰੋਕਾਂਗੇ, ਪੈਰਾਂ ਨੂੰ ਗਲਤ ਪਾਸੇ ਤੁਰਨ ਤੋਂ ਰੋਕਾਂਗੇ, ਸਹੀ ਦਿਸ਼ਾ 'ਚ ਇਹਨਾਂ ਨੂੰ ਲੈ ਕੇ ਗੁਰੂ ਦੇ ਬਚਨਾਂ ਅਨੁਸਾਰ ਚੱਲਾਂਗੇ, ਫਿਰ ਗੁਰੂ ਦੀ ਖੁਸ਼ੀ ਹੋਏਗੀ। ਔਰ ਸਾਰੇ ਧਰਮ ਇਹ ਕਹਿਣਗੇ ਵੀ ਸੱਚ ਬੋਲੋ। ਔਰ ਸਭ ਤੋਂ ਜ਼ਿਆਦਾ ਇਸ ਦੇਸ਼ 'ਚ ਝੂਠ ਬੋਲਿਆ ਜਾ ਰਿਹਾ, ਖਾਸ ਕਰਕੇ ਯੂਰਪ 'ਚ ਨਹੀਂ ਇੰਨਾ ਝੂਠ ਜਿੰਨਾ ਭਾਰਤ 'ਚ ਝੂਠ ਬੋਲਿਆ ਜਾ ਰਿਹਾ। ਇਹਦੇ ਨਾਲ ਨਾਲ ਨਸ਼ਾ ਕੋਈ ਧਰਮ ਨਹੀਂ ਕਹਿੰਦਾ ਪੀਓ, ਭਾਰਤ ਦਾ ਸੰਵਿਧਾਨ ਨਹੀਂ ਕਹਿੰਦਾ ਨਸ਼ਾ ਪੀਓ। ਫਿਰ ਸ਼ਾਇਦ ਮੈਨੂੰ ਚੇਤਾ ਭੁੱਲ ਜੇ, ਸੰਵਿਧਾਨ ਵਿੱਚ 3-4 ਪੁਆਇੰਟ ਤੁਹਾਡੇ ਹੱਕ ਵਿੱਚ ਨੇ। ਇੱਕ ਪੁਆਇੰਟ ਹੈ, ਸੰਵਿਧਾਨ ਵਿੱਚ ਲਿਖਿਆ ਹੋਇਆ ਸਿੱਖਾਂ ਕੋਲ 9 ਇੰਚੀ ਦੀ ਕਿਰਪਾਨ ਹੁੰਦੀ ਹੈ, ਹਰ ਸਿੱਖਣੀ ਕੋਲ ਹੁੰਦੀ ਹੈ। ਇਹ ਸਾਡੀ ਆਇਡੈਂਟੀਫਿਕੇਸ਼ਨ ਦਾ ਆਈ ਕਿਰਪਾਨ। ਔਰ ਕਿੱਡਾ ਜ਼ਰੂਰਤ ਹੈ ਕਿਰਪਾਨ ਦੀ, ਕਿੰਨਾ ਬੰਦਾ ਭੈ, ਜਿਹੜਾ ਭੈ ਦੇ ਥੱਲੇ ਦੱਬਿਆ ਉਹ ਨਿਰਭੈ ਹੋ ਜਾਂਦਾ, ਉਹਦੇ ਕੋਲ ਇੱਕ ਹਥਿਆਰ ਆ ਹਰ ਟਾਈਮ ਦਾ। ਮਾਰਦੇ ਨਹੀਂ ਅਸੀਂ ਕਿਸੇ ਨੂੰ, ਭੈ ਕਾਹੂ ਕੋ ਦੇਤ ਨਾ ਭੈ ਮਾਨਤ। ਇਸ ਕਰਕੇ ਆ ਪਿੱਛੇ ਜੇ ਸਾਡੀ ਕੁੜੀ ਨੇ ਕੈਨੇਡਾ ਵਿੱਚ ਉਹਦੀ ਲੁੱਟ ਖਾਣ ਲੱਗੇ, ਦੋ ਗੋਰੇ ਆਏ, ਗਨ ਪੁਆਇੰਟ ਤੇ ਉਹ ਤੋਂ ਗੱਡੀ ਖੋਹਣ ਲੱਗੇ ਵੀ ਚਾਬੀ ਦੇ ਦੇ, ਨਹੀਂ ਤੈਨੂੰ ਗੋਲੀ ਮਾਰ ਦੇਣੀ। ਤੇ ਕੁੜੀ ਨੇ ਕਿਰਪਾਨ ਪਾਈ ਸੀ ਸਿੱਖਾਂ ਦੀ ਨੇ, ਗੁਰਦਾਸਪੁਰ ਦੀ ਸੀ, ਉਹਨਾਂ ਕੱਢੀ ਕਿਰਪਾਨ ਥੱਲਿਓਂ, ਜਦੋਂ ਕੱਢੀ ਤੇ ਦੋਏ ਭੱਜ ਗਏ ਵੀ ਇਹਦੇ ਕੋਲ ਚਾਕੂ ਆ ਚਾਕੂ, ਉਹਨਾਂ ਨੂੰ ਪਤਾ ਇਹਨਾਂ ਕੋਲ ਕਿਰਪਾਨ ਹੁੰਦੀ ਹੈ। ਉਹ ਦੋਏ ਭੱਜ ਗਏ, ਕੁੜੀ ਦੀ ਇੱਜ਼ਤ ਵੀ ਬਚੀ, ਗੱਡੀ ਵੀ ਬਚੀ। ਇਹ ਹੈ ਗੁਰੂ ਦੀ ਬਖਸ਼ਿਸ਼ ਜਿਹੜੀ ਤੁਹਾਨੂੰ ਚੰਗੀ ਨਹੀਂ ਲੱਗਦੀ। ਭਾਰਤ ਦਾ ਸੰਵਿਧਾਨ ਮੰਨਦਾ ਵੀ ਸਿੱਖਾਂ ਕੋਲ ਇੱਕ ਕਿਰਪਾਨ ਹੁੰਦੀ, ਉਹਦੇ 'ਚ ਉਹਨਾਂ 9 ਇੰਚ ਬਾਉਂਡ ਕਰ ਦਿੱਤਾ ਵੀ 9 ਇੰਚ ਦੀ ਕਿਰਪਾਨ ਲੈ ਕੇ ਸਿੱਖ ਜਹਾਜ਼ 'ਚ ਜਾਣ, ਅਸੈਂਬਲੀ ਜਾਣ, ਲੋਕ ਸਭਾ ਵਿਧਾਨ ਸਭਾ ਜਾਣ, ਇਹਨਾਂ ਦੀ ਕੋਈ ਕਿਰਪਾਨ ਨਹੀਂ ਲਹਾਏਗਾ। ਜੇ ਲਹਾਏਗਾ ਤਾਂ ਉਹਨੂੰ ਜੇਲ੍ਹ ਵਿੱਚ ਪਾਓ 2 ਸਾਲ ਵਾਸਤੇ। ਜੇ ਹੁਣ ਤੁਸੀਂ ਆਪੇ ਲਾਹ ਦੋ। ਦੂਸਰਾ ਸਾਨੂੰ ਹੱਕ ਹੈ ਕਿ ਇਹਨਾਂ ਦੇ ਕੇਸ ਨਹੀਂ ਕੱਟੇ ਹੁੰਦੇ, ਨਾ ਰੰਗੇ ਹੁੰਦੇ। ਜੇ ਕੋਈ ਇਹਨਾਂ ਦੇ ਕੇਸਾਂ ਨੂੰ ਪੁੱਟਦਾ ਹੈ, ਇਹਨਾਂ ਦੀ ਦਸਤਾਰ ਲਾਹੁੰਦਾ ਹੈ, ਸਿੱਖਾਂ ਦੀ ਦਮਾਲਾ ਢਾਹੁੰਦਾ ਹੈ, ਉਹ ਬੰਦੇ ਨੂੰ ਜੇਲ੍ਹ 'ਚ ਪਾਓ, 2 ਸਾਲ ਦੀ ਸਜ਼ਾ ਦਿਓ। ਜਦੋਂ ਤੁਹਾਡੇ ਨਿਆਣੇ ਆਪਣੇ ਆਪ ਜਾ ਕੇ ਪੈਸੇ ਦੇ ਕੇ ਬਿਊਟੀ ਪਾਰਲਰਾਂ 'ਚ ਜਾਂ ਨਾਈਆਂ ਕੋਲ ਜਾ ਕੇ ਆਪਣੀਆਂ ਦਾੜ੍ਹੀਆਂ ਕਟਾ ਰਹੇ ਨੇ, ਕੇਸ ਕਟਾ ਰਹੇ ਨੇ, ਕਾਹਦੀ ਸਿੱਖੀ ਹੈ ਤੁਹਾਡੀ? ਕਿੰਨੀ ਕੁ ਵੱਡੀ ਕੁਰਬਾਨੀ ਹੈ ਕੇਸ ਰੱਖਣਾ? ਇਹ ਤਾਂ ਸਾਬਤ ਸੂਰਤ ਦਸਤਾਰ ਸਿਰਾਂ ਦੇ ਧਾਰਨੀ ਹੈ। ਇਹ ਤੇ ਰੱਬ ਨੇ ਸਾਨੂੰ ਦਾੜ੍ਹੀਆਂ ਲਾਈਆਂ, ਜਨਾਨੀਆਂ ਨੂੰ ਦਾੜ੍ਹੀਆਂ ਲੱਗਦੀਆਂ, ਜਨਾਨੀ ਕਦੇ ਵੀ ਆਪਣੇ ਆਪ ਨੂੰ ਬੰਦਿਆਂ 'ਚ ਬੈਠਣ ਜੋਗੀ ਨਹੀਂ ਹੁੰਦੀ। ਤੇ ਜਿਹੜੇ ਬੰਦੇ ਨੂੰ ਜੇ ਦਾੜ੍ਹੀ ਨਾ ਆਏ, ਖੋਦਾ ਹੋਏ, ਉਹ ਵੀ ਬੈਠਣ ਜੋਗਾ ਨਹੀਂ ਰਹਿੰਦਾ।
ਇਹ ਕੁਦਰਤ ਨਾਲ ਕੰਸਟਰਕਸ਼ਨ ਕੀਤੀ ਹੈ। ਸਾਨੂੰ ਦਾੜ੍ਹੇ ਤੇ ਮਸ਼ਹਿਰੇ ਲਾ ਕੇ ਤੇ ਕੇਸ ਤੁਹਾਡੇ ਵੀ ਲਾਏ, ਸਾਡੇ ਵੀ ਲਾਏ। ਸੋ ਸਿੱਖ ਧਰਮ ਅਨੁਸਾਰ ਅਸੀਂ ਕੇਸ ਨਹੀਂ ਕੱਟ ਸਕਦੇ। ਸਾਡੇ ਬਜ਼ੁਰਗਾਂ ਨੇ ਖੋਪਰੀ ਲਹਾ ਲਈ ਹੈ, ਕੇਸ ਨਹੀਂ ਕੱਟੇ। ਅੱਜ ਕਿੱਥੇ ਗਈ ਸਾਡੀ ਸੋਚ? ਸਾਨੂੰ ਕਿਸੇ ਉਹ ਬਾਬੇ ਦਾ ਡਰ ਲੱਗਦਾ, ਉਹ ਬਾਬੇ ਦਾ ਡਰ ਲੱਗਦਾ। ਮੁਸਲਮਾਨਾਂ ਦੀਆਂ ਕਬਰਾਂ ਤੋਂ ਤੁਸੀਂ ਧੱਕੇ ਖਾਂਦੇ ਫਿਰਦੇ ਹੋ, ਕਦੇ ਬਾਹਮਣਾਂ ਕੋਲੋਂ ਪੱਤਰੀਆਂ ਖੁਲ੍ਹਾਉਣ ਹੋ, ਕਦੇ ਤੁਸੀਂ ਕਿਸੇ ਬਾਬੇ ਦੀ ਖੀਰ ਖਾਣ ਤੁਰੇ ਹੋ, ਕਦੇ ਕਿਸੇ ਪਾਸੇ ਤੁਰੇ ਹੋ। ਪਿੰਡ ਵਿੱਚ ਗੁਰਦੁਆਰਾ ਬੈਠਾ, ਸ੍ਰੀ ਗੁਰੂ ਗ੍ਰੰਥ ਸਾਹਿਬ ਬੈਠੇ ਨੇ, ਸਾਰੀਆਂ ਤਾਕਤਾਂ ਦੇ ਮਾਲਕ ਨੇ, ਸਾਰੀਆਂ ਬਰਕਤਾਂ ਲੈ ਕੇ ਬੈਠੇ ਨੇ, ਇੱਥੋਂ ਤੁਹਾਨੂੰ ਕੱਖ ਨਹੀਂ ਲੱਭਦਾ। ਕੋਈ ਮੇਰੇ ਕੋਲ ਨੂੰ ਤੁਰ ਪਏ, ਕੋਈ ਕਿਸੇ ਪਾਸੇ ਤੁਰ ਪਏ। ਆਪਣੇ ਘਰ ਵਿੱਚ ਗੰਗਾ ਵਗਦੀ ਹੋਏ, ਆਪਣੇ ਘਰ ਵਿੱਚ ਸਭ ਕੁਝ ਹੋਏ, ਬਾਹਰ ਟੋਲੇ ਸੋ ਭਰਮ ਭੁਲਾਈ। ਪਰ ਪਹਿਲਾਂ ਗੁਰੂ ਵਾਲੇ ਬਣੋ। ਦੂਸਰੀ ਗੱਲ ਹੈ, ਸਾਰੇ ਧਰਮ ਕਹਿੰਦੇ ਨਸ਼ੇ ਨਹੀਂ ਪੀਣੇ, ਸਾਰੇ ਧਰਮ ਕਹਿੰਦੇ ਕੋਈ ਜਿੰਨਾ ਚਿਰ ਕੁੜੀ ਦਾ ਵਿਆਹ ਨਹੀਂ ਹੁੰਦਾ, ਕੁੜੀ ਆਪਣੀ ਮਰਜ਼ੀ ਨਾਲ ਕਿਸੇ ਮੁੰਡੇ ਵੱਲ ਧਿਆਨ ਨਾ ਦੇ। ਮਾਂ ਪਿਓ ਦੀ ਜ਼ਿੰਮੇਵਾਰੀ ਹੈ, ਉਹਨੇ ਜੰਮਿਆ ਪਾਲਿਆ, 100 ਗੱਲ ਦੇਖਣੀ ਹੁੰਦੀ ਹੈ, ਉਦੋਂ ਉਹਦੀ ਅਕਲ ਬਾਉਂਡ ਹੋਈ ਹੁੰਦੀ ਹੈ। ਮੁੰਡਿਆਂ ਦੀ ਵੀ ਅਕਲ ਬਾਉਂਡ ਹੋ ਗਈ, ਰਹਿੰਦੀ ਖੂੰਹਦੀ ਇਹਨਾਂ ਦੇ ਮੋਬਾਈਲਾਂ ਨਾਲ ਬਾਉਂਡ ਕਰ ਦਿੱਤੀ ਹੈ। ਮਾਂ ਪਿਓ ਆਪ ਆਪਣੇ ਬੱਚੇ ਦੇ ਆਨੰਦ ਕਾਰਜ ਕਰਨਗੇ, ਵਿਧੀ ਅਨੁਸਾਰ ਕਰਨਗੇ। ਕੱਲ੍ਹ ਨੂੰ ਕੁੜੀ ਨੂੰ ਕੋਈ ਛੱਡਦਾ ਤੇ ਮਾਂ ਪਿਓ ਜਾ ਕੇ ਖੜ੍ਹੇ ਹੋਣਗੇ, ਮਾਮੇ ਖੜ੍ਹੇ ਹੋਣਗੇ, ਚਾਚੇ ਖੜ੍ਹੇ ਹੋਣਗੇ। ਤੇ ਜਿਹੜੀ ਕੁੜੀ ਆਪਣੀ ਮਰਜ਼ੀ ਨਾਲ ਭੱਜ ਜਾਏਗੀ, ਉਹਦੇ ਮਗਰ ਕੌਣ ਚੜੂਗਾ? ਉਹ ਤਾਂ ਅੱਗੇ ਸਿਰ 'ਤੇ ਸੁਆਹ ਪਾ ਕੇ ਗਈ ਹੈ। ਸੋ ਜਿੰਨਾ ਚਿਰ ਤੁਸੀਂ ਸਿਧਾਂਤਕ ਤੌਰ ਤੇ ਚੀਜ਼ ਨੂੰ ਨਹੀਂ ਚੁੱਕਦੇ, ਗੁਰੂ ਦੀ ਖੁਸ਼ੀ ਦੇ ਪਾਤਰ ਨਹੀਂ ਬਣਦੇ, ਉਦੋਂ ਤੁਸੀਂ ਸਾਹਿਬਜ਼ਾਦਿਆਂ ਦਾ ਕਰਜ਼ਾ ਨਹੀਂ ਲਾਹ ਸਕਦੇ। ਬਹੁਤ ਕਰਜ਼ਾ ਸਾਡੀ ਕੌਮ ਦੇ ਸਿਰ ਦੇ ਉੱਤੇ ਬਜ਼ੁਰਗਾਂ ਦਾ। ਇਸ ਕਰਕੇ ਤੀਸਰੀ ਗੱਲ ਧਰਮ ਕਹਿੰਦੇ ਨੇ ਕਿ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਨਾ। ਕਿਸੇ ਦੇ ਘਰੇ ਖੂਨ ਦੇ ਛੱਟੇ ਪਾਏ ਜਾਂਦੇ ਆ, ਕਿਸੇ ਦੀ ਕੁੜੀ ਦਾ ਰਿਸ਼ਤਾ ਤੁੜਾਇਆ ਜਾਂਦਾ, ਕਿਸੇ ਦੇ ਝੂਠਾ ਪਰਚਾ ਦਰਜ ਕਰਾਇਆ ਜਾਂਦਾ। ਇਹ ਬੁਰਾ ਸੋਚ ਹੈ ਤੇ ਬੁਰਾ ਕਰਮ ਹੈ, ਇਹਦਾ ਕਦੇ ਵੀ ਫਲ ਸੁੱਖ ਨਹੀਂ ਹੋਏਗਾ। ਹੋਰ ਕੀ ਹੈ? ਹੋਰ ਇੱਕ ਬੜੀ ਵੱਡੀ ਸਿਧਾਂਤ ਹੈ ਕਿ ਪ੍ਰਮਾਤਮਾ ਤੋਂ ਬਿਨਾਂ ਹੋਰ ਕਿਸੇ ਨੂੰ ਪ੍ਰਮਾਤਮਾ ਦੇ ਬਰਾਬਰ ਨਹੀਂ ਮੰਨਣਾ। ਬੇਸ਼ੱਕ ਅਸੀਂ ਕਹੀਏ ਨਾਨਕ ਸਾਧ ਪ੍ਰਭ ਭੇਦ ਨਾ ਪਾਈ, ਪਰ ਸਾਧ ਉਦੋਂ ਸਾਧ ਹੈ ਜਦੋਂ ਉਹਦਾ ਸਭ ਕੁਝ ਮੁੱਕ ਗਿਆ, ਉਹਨੂੰ ਆਪਣਾ ਨਾਂ ਵੀ ਨਹੀਂ ਚੇਤੇ ਰਿਹਾ, ਫਿਰ ਉਹ ਰੱਬ 'ਚ ਰਲ ਗਿਆ। ਫਿਰ ਵੀ ਰੱਬ ਇੱਕ ਹਸਤੀ ਹੈ, ਉਹ ਐਦਾਂ ਦੇ ਕਈ ਸਿੱਖ ਪੈਦਾ ਕਰ ਸਕਦਾ, ਪਰ ਸਾਰੇ ਸਿੱਖ ਇਕੱਠੇ ਹੋ ਕੇ ਰੱਬ ਨੂੰ ਬਣਾ ਨਹੀਂ ਸਕਦੇ। ਉਹ ਸੈਭੰ ਹੈ, ਅਜੂਨੀ ਹੈ, ਜੰਮਣ ਮਰਨ ਤੋਂ ਰਹਿਤ ਹੈ। ਅਗਲੀ ਇੱਕ ਬੇਨਤੀ ਹੈ ਕਿ ਸਾਰੇ ਧਰਮ ਮੰਨਦੇ ਨੇ ਕਿ ਮਰਨ ਤੋਂ ਬਾਅਦ ਪਰਲੋਕ ਦਾ ਸਫ਼ਰ ਹੈ, ਜਿਹੜਾ ਬੰਦੇ ਭੁੱਲ ਗਏ ਵੇ। ਇੱਕ ਹੋਰ ਗੱਲ ਹੈ ਕਿ ਕਦੇ ਵੀ ਬੇਈਮਾਨੀ ਕਰਕੇ, ਠੱਗੀ ਮਾਰ ਕੇ, ਬਹੁਤਾ ਪਿਆਸ ਲੈ ਕੇ, ਵਿਆਜ ਲੈ ਕੇ ਪੈਸੇ ਨਾ ਜੋੜਿਓ, ਕਿਸੇ ਦਾ ਲਹੂ ਨਾ ਨਿਚੋੜਿਓ।
ਇਮਾਨਦਾਰੀ ਦੀ ਕਮਾਈ ਨਾਲ ਬੱਚੇ ਪਾਲਿਓ, ਥੋੜਾ ਖਾ ਲਿਓ, ਥੋੜਾ ਹੰਢਾ ਲਿਓ, ਪਰ ਐਸੇ ਕੰਮ ਨਾ ਕਰਿਓ। ਮੰਦਾ ਮੂਲ ਨਾ ਕੀਚੀ ਦੇ ਲੰਮੀ ਨਜ਼ਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ, ਤਬੇਹਾ ਪਾਸਾ ਢਾਲੀਐ, ਕੁਛ ਲਾਹੇ ਉੱਪਰ ਘਾਲੀਐ। ਦੋਹਰੇ ਜੰਮਣਾ, ਜੇ ਬੰਦੇ ਦੀ ਜੂਨ ਵਿੱਚ ਵੀ ਆਣਾ, ਸਰੀਰ ਚੰਗਾ ਮਿਲ ਜੇ, ਘਰ ਚੰਗਾ ਮਿਲ ਜੇ, ਧਰਤੀ ਚੰਗੀ ਮਿਲ ਜੇ, ਪਰਿਵਾਰ ਚੰਗਾ ਮਿਲ ਜੇ, ਨਾਲ ਸੰਗਤ ਚੰਗੀ ਮਿਲ ਜੇ, ਇਹ ਵੀ ਇੱਕ ਬੜਾ ਵੱਡਾ ਲਾਹਾ ਹੈ। ਅਗਲੀ ਮੇਰੀ ਬੇਨਤੀ, ਮੈਂ ਹੁਣ ਪਿੱਛੇ ਮੁੜਾਂ ਉਸੇ ਪਾਸੇ ਕਿ ਪੀਵੋ ਪੋਹਲ ਖੰਡੇ ਧਾਰ, ਜਿਹਦੇ ਘਰ ਵਿੱਚ ਨਸ਼ਾ ਨਹੀਂ ਹੈ, ਸਿੱਖ ਹੋਣ ਦੇ ਨਾਤੇ ਰੋਜ਼ ਗੁਰਦੁਆਰੇ ਆਂਦਾ ਹੈ, ਗੁਰੂ ਤੇ ਟੇਕ ਹੈ, ਹੋਰ ਕਿਸੇ ਬਾਬੇ ਤੇ ਕੋਈ ਟੇਕ ਨਹੀਂ ਹੈ। ਮੈਂ ਬੇਨਤੀ ਕਰਦਾ ਕਿ ਜੇ ਬਾਬੇ ਸਾਨੂੰ ਚੀਜ਼ਾਂ ਦਿੰਦੇ ਹੋਣ ਤੇ ਬਾਬੇ ਨਾਨਕ ਵਰਗਾ ਬਾਬਾ ਕੋਈ ਨਹੀਂ ਸੀ, ਉਦੋਂ ਤੋਂ ਸਾਨੂੰ ਰੈਫਰ ਕਰ ਜਾਂਦੇ, ਦਿੱਤੀਆਂ ਉਹਨਾਂ। ਕੀ ਦਿੱਤਾ? ਆਸਣ ਲੋਏ ਲੋਏ ਭੰਡਾਰ ਜੋ ਕੁਛ ਪਾਇਆ, ਹਵਾ ਦਿੱਤੀ ਵੀ ਹੈ, ਉਦੋਂ ਦੀ ਦਿੱਤੀ ਹੈ, ਦਿੱਤੀ ਰਹੇਗੀ। ਪਾਣੀ ਦਿੱਤਾ, ਉਦੋਂ ਦਾ ਦਿੱਤਾ, ਦਿੱਤਾ ਰਹੇਗਾ। ਧਰਤੀ ਦਿੱਤੀ ਹੈ ਵਸਣ ਵਾਸਤੇ, ਦਿੱਤੀ ਰਹੇਗੀ। ਸੂਰਜ ਦਿੱਤਾ ਹੈ ਫਸਲਾਂ ਪਕਾਉਣ ਲਈ, ਧਰਤੀ ਦਾ ਨਿਜ਼ਾਮ ਠੀਕ ਕਰਨ ਲਈ। ਇਹ ਪੰਜ ਭੂਤ ਜਿਹੜੇ ਦਿੱਤੇ ਨੇ, ਇਹ ਇੱਕੋ ਵਾਰ ਦੇ ਦਿੱਤੇ ਨੇ। ਹੁਣ ਅੱਗੇ ਤੁਹਾਡੇ ਕਰਮ ਨੇ, ਤੁਸੀਂ ਚੰਗੇ ਕਰੋਗੇ ਤੇ ਚੰਗਾ ਫਲ ਲਓਗੇ, ਮਾੜੇ ਕਰਮ ਕਰੋਗੇ ਤੇ ਮਾੜਾ ਫਲ ਮਿਲੂਗਾ। ਇਸ ਕਰਕੇ ਮੇਰੀ ਬੇਨਤੀ ਹੁੰਦੀ ਹੈ ਕਿ ਪੀਵੋ ਪੋਹਲ ਖੰਡੇ ਧਾਰ, ਹੋਏ ਜਨਮ ਸੁਹੇਲਾ, ਜਿਹਦੇ ਘਰ ਵਿੱਚ ਕੋਈ ਗੰਦੇ ਫਿਲਮਾਂ ਨਹੀਂ ਹੈ, ਗੰਦੇ ਗਾਣੇ ਨਹੀਂ ਹੈ, ਕਰੈਕਟਰ ਠੀਕ ਹੈ, ਗੁਰੂ ਤੇ ਸਿਦਕ ਹੈ, ਗੁਰੂ ਦਾ ਦਰ ਛੱਡ ਕੇ ਕਿਸੇ ਬਾਬਾ ਜੀ ਜਾਂ ਕਿਸੇ ਕਬਰ ਮੜੇ ਮਸਾਣ ਤੇ ਕੋਈ ਟੇਕ ਨਹੀਂ ਹੈ। ਜੇ ਨਾਨਕ ਜੀ ਨੇ ਦੇਣਾ ਹੁੰਦਾ ਤਾਂ ਸਾਰਿਆਂ ਨੂੰ ਦੇ ਜਾਂਦਾ। ਨਾਨਕੀ ਦੇ ਘਰ ਬੱਚਾ ਨਹੀਂ ਜੰਮਿਆ, ਭੈਣ ਦੇ ਘਰ। ਇਸ ਕਰਕੇ ਗੁਰੂ ਜੀ ਨੇ ਸਾਨੂੰ ਆਪ ਕਿਹਾ ਕਿ ਸਭਨਾ ਜੀਆਂ ਕਾ ਇੱਕ ਦਾਤਾ, ਮੁਸਲਮਾਨਾਂ ਦਾ ਵੀ, ਪਸ਼ੂਆਂ ਦਾ ਵੀ, ਪੰਛੀਆਂ ਦਾ ਵੀ। ਇਹਦਾ ਮਤਲਬ ਇਹ ਨਹੀਂ ਵੀ ਬਾਬੇ ਦੀ ਅਸੀਂ ਗੋਡੇ ਹੱਥ ਲਾਣੇ ਤੇ ਬਾਬਾ ਰਿਸ਼ਵਤ ਖੋਰਾ ਤੇ ਗੋਡੇ ਹੱਥ ਲਾ ਕੇ ਸਾਨੂੰ ਦੇ ਦਿੰਦਾ, ਜੇ ਉਹਨੂੰ ਹਜੇ ਗਾਲ ਕੱਢਦੇ ਸਾਨੂੰ ਸਰਾਪ ਦੇ ਦਿੰਦਾ। ਜਿਹੜਾ ਵਰ ਤੇ ਸਰਾਪ ਦਿੰਦਾ ਉਹ ਨਾ ਬਾਬਾ ਹੈ, ਨਾ ਉਹਨੂੰ ਹਜੇ ਬਾਬਾਗਿਰੀ ਦਾ ਪਤਾ ਹੈ। ਭਾਣੇ ਵਿੱਚ ਚੱਲਦੇ ਹੁੰਦੇ ਨੇ ਗੁਰਸਿੱਖ। ਇਸ ਕਰਕੇ ਹੈ ਕਿ ਉਸ ਘਰ ਵਿੱਚ ਸਾਰਿਆਂ ਦਾ ਮਾਹੌਲ ਠੀਕ ਹੋਏਗਾ। ਅੱਗੇ ਹੈ ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਭਾਵ ਕਿਵੇਂ ਨਾਨਕ ਜੀ ਨੇ ਲਹਿਣੇ ਨੂੰ ਗੱਦੀ ਦੇਣੀ ਹੈ ਜਾ ਕੇ ਕਰਤਾਰਪੁਰ 'ਚ, ਸ਼੍ਰੀ ਚੰਦ ਲਾਗੇ ਬੈਠਾ। ਅੱਜ ਸ਼੍ਰੀ ਚੰਦ ਵੀ ਕਾਫੀ ਪੂਜਾ ਹੁੰਦੀ ਹੈ, ਮੈਂ ਉਹਨੂੰ ਮਾੜਾ ਨਹੀਂ ਕਹਿੰਦਾ, ਪਰ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਸਿੱਖੀ ਹੈ ਉਹ ਸ਼੍ਰੀ ਚੰਦੀਆਂ ਨੇ ਉਹ ਸਿੱਖੀ ਨੂੰ ਕੰਡਮ ਕੀਤਾ ਹੋਇਆ। ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜਿਹੜਾ ਫਰਕ ਜਾਣੂਗਾ, ਬਾਬਾ ਹਜ਼ਾਰਾ ਸਿੰਘ ਦੇ ਵਚਨ, ਜਿਹੜਾ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਫਰਕ ਜਾਣਦਾ ਉਹ ਬਖਸ਼ਿਆ ਨਹੀਂ ਜਾਏਗਾ। ਇੱਕ ਸੰਪੂਰਨਤਾ ਗੁਰੂ ਗੋਬਿੰਦ ਸਿੰਘ ਨੇ ਕੀਤੀ ਹੈ। ਇਸ ਕਰਕੇ ਸ਼੍ਰੀ ਚੰਦ ਐਦਾਂ ਬਥੇਰੇ ਬੰਦਗੀ ਵਾਲੇ ਬੰਦੇ ਨੇ। ਸਾਡੀ ਟੇਕ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ। ਜਿਹੜੇ ਸ਼੍ਰੀ ਚੰਦੀਏ ਖੰਡੇ ਦੀ ਪੌਲ ਛਕਣਗੇ, ਉਹਨਾਂ ਨਾਲ ਅਸੀਂ ਕੁੜੀ ਲੈਣ ਦੇਣ ਦਾ ਰਿਸ਼ਤਾ ਕਰਾਂਗੇ।
ਉਹਨਾਂ ਦੇ ਨਾਂ ਸਿੰਘ ਲੱਗੂਗਾ। ਆਮ ਉਹਨਾਂ ਦੇ ਨਾਮ ਮਗਰ ਦਾਸ ਲੱਗਿਆ ਹੋਇਆ, ਤਰਨ ਦਾਸ, ਦਵਿੰਦਰ ਦਾਸ, ਉਹ ਦਾਸ ਨੇ ਸ਼੍ਰੀ ਚੰਦ ਦੇ ਚੇਲੇ ਜਿਹੜੇ ਨੇ। ਸੋ ਉਹਨਾਂ ਦੀ ਦੋਏ ਬੇਟੇ ਬੈਠੇ ਨੇ ਕਰਤਾਰਪੁਰ ਚ, ਆ ਤੁਹਾਡੇ ਲਾਗੇ, ਕਿਸੇ ਨੂੰ ਗੱਦੀ ਨਹੀਂ ਦਿੱਤੀ। ਬਾਬਾ ਬੁੱਢਾ ਜੀ ਬੈਠੇ ਨੇ, ਹੁਣ ਗੱਦੀ ਕਿਹਨੂੰ ਦੇਣ ਲੱਗੇ ਐ? ਲਹਿਣੇ ਦੇ ਪੈਰਾਂ ਤੇ ਮੱਥਾ ਟੇਕਣਾ। ਉਹ ਦੇਖ ਰਹੇ ਹੋ ਤੁਸੀਂ, ਨਾਨਕ ਜੀ ਥੱਲੇ ਖੜੇ ਨੇ, ਲਹਿਣਾ ਜੀ ਉੱਤੇ ਗੱਦੀ ਤੇ ਬਿਠਾਲੇ ਨੇ, ਤੇ ਨਾਨਕ ਜੀ 5 ਪੈਸੇ ਨਾਰੀਅਲ ਉਹਲੇ ਪਾਸੇ ਰੱਖਿਆ। ਤਿੰਨ ਵਾਰ ਆਲੇ ਦੁਆਲੇ ਲਹਿਣਾ ਜੀ ਦੇ ਸੰਗਤ ਜੁੜੀ ਹੈ, ਮਾਤਾ ਬੈਠੀ ਸੁਲੱਖਣੀ ਹੈ, ਸ਼੍ਰੀ ਚੰਦ ਲਖਮੀ ਦਾਸ ਬੈਠੇ ਨੇ, ਬਾਬਾ ਜੱਟਾ ਰੰਧਾਵਾ, ਬਾਬਾ ਬੁੱਢਾ ਜੀ ਸਾਰੇ ਬੈਠੇ ਨੇ ਸਿੱਖ। ਅਗਲੇ ਦਿਨ ਇਹਨੇ ਸਰੀਰ ਛੱਡਣਾ ਹੈ ਤੇ ਲਹਿਣੇ ਜੀ ਨੂੰ ਆਪਣੀ ਮੰਜੀ ਤੇ ਬਿਠਾਲ ਕੇ ਮੱਥਾ ਟੇਕਣਾ ਉਹਦੇ ਚਰਨਾਂ ਤੇ। ਇਹ ਪਹਿਲੀ ਵਾਰ ਦੁਨੀਆ 'ਚ ਹੋਇਆ ਵੀ ਗੁਰੂ ਆਪਣੇ ਸਿੱਖ ਦੇ ਚਰਨਾਂ ਤੇ ਮੱਥਾ ਟੇਕਣ ਡਿਆ। ਮੈਨੂੰ ਨਹੀਂ ਪਤਾ ਕਿਹੜੇ ਬਾਬੇ ਨੇ ਇਦਾਂ ਗੱਦੀ ਦਿੱਤੀ ਹੋਏ, ਜਿਹੜਾ ਬਾਬਾ ਨਾਨਕ ਬਣਿਆ ਹੋਏ ਤੇ ਉਹਨਾਂ ਆਪਣੀ ਗੱਦੀ ਆਪਣੇ ਲਹਿਣੇ ਨੂੰ ਦਿੱਤੀ ਹੋਏ ਤੇ ਐਦਾਂ ਸੰਗਤ ਵਿੱਚ ਬੈਠ ਕੇ ਦਿੱਤੀ ਹੋਏ ਤੇ ਅਗਲੇ ਦਿਨ ਬਾਬਾ ਜੀ ਸਰੀਰ ਛੱਡ ਜਾਣ ਜਿਵੇਂ ਨਾਨਕ ਜੀ ਨੇ ਛੱਡਣਾ। ਸਿੱਖ ਸਿੱਖ ਹੋ ਸਕਦਾ, ਗੁਰੂ ਨਹੀਂ ਹੋ ਸਕਦਾ। ਇਸ ਕਰਕੇ ਬਾਬਾ ਬੁੱਢਾ ਜੀ ਸਿੱਖ ਨੇ, ਹੁਣ ਗੁਰੂ ਬਣਿਆ ਲਹਿਣਾ, ਅੰਗਦ ਬਣ ਗਿਆ। ਅੱਜ ਤੱਕ ਲਹਿਣਾ ਲਹਿਣਾ ਸੀ, ਸਿੱਖ ਸੀ, ਅੱਜ ਉਹਦੇ ਅੰਦਰ ਗੁਰੂ ਦੀ ਜੋਤੀ ਪ੍ਰਵੇਸ਼ ਕਰ ਗਈ, ਅੱਜ ਉਹ ਸਾਡਾ ਗੁਰੂ ਹੋ ਗਿਆ। ਹੁਣ ਲਹਿਣੇ ਨੇ ਆਪਣੀ ਜੀਵਨ ਕਾਲ ਵਿੱਚ ਆਪਣੇ ਦੋ ਬੱਚੇ ਨੇ, ਦਾਤੂ ਜੀ ਤੇ ਦਾਸੂ ਜੀ, ਦੋ ਬੇਟੀਆਂ ਨੇ, ਅਮਰੋ ਤੇ ਅਨੋਖੀ। ਦੋਏ ਜਵਾਈ ਛੱਡਣੇ, ਦੋਏ ਬੱਚੇ ਛੱਡਣੇ। ਆਪਣਾ ਜਿਹੜੀ ਅਮਰੋ ਵਿਆਹੀ ਹੈ, ਉਹਨਾਂ ਦੇ ਭਰਾ ਅਮਰਦਾਸ, ਕੁੜਮ ਦਾ ਭਰਾ, ਉਹਨੂੰ ਆਪਣੀ ਗੱਦੀ ਤੇ ਬਿਠਾ ਲੈਣਾ ਲੈ ਅੰਗਦ ਨੇ। ਉਹਦੇ ਆਲੇ ਦੁਆਲੇ ਵੱਜਦੇ ਤਿੰਨ ਵਾਰ ਘੁੰਮਣਾ, ਤਿੰਨ ਵਾਰ ਘੁੰਮ ਕੇ ਉਹਨੂੰ ਵੀ ਅੱਧੇ ਮੱਥਾ ਟੇਕਣਾ। ਬਾਬਾ ਬੁੱਢਾ ਨੇ ਉੱਠਣਾ, ਅੰਗਦ ਨੂੰ ਵੀ ਤਿਲਕ ਦੇ ਦਿੱਤਾ ਤੇ ਅਮਰਦਾਸ ਨੂੰ ਵੀ ਤਿਲਕ ਦੇ ਦਿੱਤਾ। ਹੁਣ ਇਸੇ ਲੜੀ ਵਿੱਚ ਗੱਲ ਗੱਦੀ ਚੱਲਣੀ ਅੱਗੇ। ਹੁਣ ਅੱਗੇ ਭਾਨੀ ਨੇ ਵਰ ਮੰਗ ਲੈਣਾ। ਆ ਜਿਹੜੇ ਤੇਰੀ 14ਵੀਂ ਪਾਤਸ਼ਾਹੀ ਆ, ਉਹ ਇਸ ਟੌਪਿਕ ਤੇ ਉਹਨਾਂ ਦੇ ਇਕੱਲੇ ਕੋਈ ਜਵਾਬ ਨਹੀਂ ਹੈ। ਭਾਨੀ ਜੀ ਨੇ ਵਰ ਮੰਗਣਾ ਕਿ ਅੱਗੇ ਤੋਂ ਸੋਢੀਆਂ ਦੀ ਸੋਢੀਆਂ ਦੇ ਘਰ ਰਹੇ। ਹੁਣ ਚੌਥੇ ਤੋਂ ਸੋਢੀ ਪਾਤਸ਼ਾਹ ਤੋਂ ਅੱਗੇ ਪੰਜਵੇਂ ਸੋਢੀ, ਛੇਵੇਂ ਸੋਢੀ, ਸੱਤਵੇਂ ਸੋਢੀ। ਔਰ ਇਹ ਗੱਲ ਦੀ ਸ਼ਾਦੀ ਭਰਦੇ ਭਾਈ ਗੁਰਦਾਸ ਜੀ, ਉਹ ਗੁਰੂ ਦੇ ਬਿਲਕੁਲ ਕਿੰਨਾ ਲਾਗੇ ਸਨ। ਗੁਰੂ ਅਮਰਦਾਸ ਸਾਹਿਬ ਦੇ ਭਰਾ ਦਾ ਲੜਕਾ ਸੀ ਭਾਈ ਗੁਰਦਾਸ, ਉਹ ਕਿੰਨਾ ਸੀ ਗੁਰੂ ਦੇ ਲਾਗੇ। ਉਹ ਲਿਖਦੇ ਨੇ ਕਲਯੁਗ ਪੀੜ੍ਹੀ ਸੋਢੀਆਂ, ਸਾਰੇ ਕਲਯੁਗ ਵਿੱਚ ਸੋਢੀ ਪਾਤਸ਼ਾਹ। ਹੁਣ ਸੋਢੀ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਨੇ ਇਹਨਾਂ ਨੂੰ ਵਰ ਦਿੱਤੇ ਨੇ, ਇਹਨਾਂ 'ਚ ਆਪਣੀ ਜੋਤੀ ਸਮੋਈ ਹੈ। ਜਦੋਂ ਗੁਰੂ ਪਾਤਸ਼ਾਹ ਨੇ ਜਾਣਾ, ਉਹਨੇ ਸਿੱਖਾਂ ਨੂੰ ਕਹਿਣਾ ਮੇਰੀ ਜਿਹੜੀ ਰੂਹ ਹੈ ਉਹ ਪੰਥ ਗ੍ਰੰਥ ਵਿੱਚ ਹੈ, ਜਿਹੜਾ ਮੇਰਾ ਸਰੀਰ ਹੈ ਉਹ ਪੰਥ ਵਿੱਚ ਹੈ, ਮੇਰਾ ਸਰੀਰ ਵੀ ਇੱਥੇ ਹੀ ਹੈ ਤੇ ਮੇਰੀ ਆਤਮਾ ਵੀ ਇੱਥੇ ਹੀ ਹੈ। ਆ ਸਿੱਖਾਂ ਨੂੰ ਇਹ ਗੱਲ ਦਾ ਵਿਸ਼ਵਾਸ ਨਹੀਂ ਰਿਹਾ। ਗੁਰੂ ਗ੍ਰੰਥ ਸਾਹਿਬ ਤੇ ਇੰਨਾ ਸਿਦਕ ਨਹੀਂ ਹੈ ਜਿੰਨਾ ਬਾਬਿਆਂ ਤੇ ਸਿਦਕ ਹੈ। ਇਸ ਕਰਕੇ ਹੋਰ ਬਾਬੇ ਨੂੰ ਤੁਸੀਂ ਜਿਹਨੂੰ ਮੰਨਣਾ ਮੰਨੋ, ਮੇਰੇ ਮਗਰ ਜਾਣ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈ। ਨਾ ਮੈਂ ਕੋਈ ਬਾਬਾ, ਨਾ ਮੇਰੇ 'ਚ ਕੋਈ ਕਰਤੂਤ ਹੈ।
ਮੈਨੂੰ ਕੋਈ ਇੰਟਰਸਟ ਨਹੀਂ ਤੁਹਾਡੇ ਕੋਲ ਪੂਜਾ ਕਰਾਉਣ ਦੀ ਜਾਂ ਮੱਥੇ ਟਿਕਾਉਣ ਦੀ। ਇਸ ਕਰਕੇ ਮੇਰੀ ਬੇਨਤੀ ਹੁੰਦੀ ਹੈ, ਜੇ ਤੁਸੀਂ ਸਹੀ ਦਿਸ਼ਾ 'ਚ ਚੱਲੋ, ਬਹੁਤ ਪੈਸਾ ਤੁਹਾਡਾ ਇਹਨਾਂ ਸਮਾਗਮਾਂ ਤੇ ਲੱਗਦਾ, ਬਹੁਤ ਪੈਸਾ ਤੁਹਾਡਾ ਇਹਨਾਂ ਦੇ ਯਾਤਰਾ ਤੇ ਲੱਗਦਾ, ਪਰ ਤੁਸੀਂ ਨਸ਼ਾ ਨਹੀਂ ਛੱਡਦੇ, ਨਾ ਨਿਤਨੇਮ ਕਰਦੇ, ਨਾ ਬਾਣੀ ਪੜ੍ਹਦੇ। ਉਹ ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਈ। ਇਹ ਠਰਕ ਪਿਆ, ਜੇ ਤੁਸੀਂ ਕਿਸੇ ਨੂੰ ਮੱਥਾ ਨਾ ਟੇਕੋ ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਮੈਂ ਕੀ ਹੈ ਕੀ ਨਹੀਂ ਹੈ। ਕਿਹਨੂੰ ਪੁੱਛਿਆ ਤੁਸੀਂ ਅੱਜ ਤੱਕ ਵੀ ਤੂੰ ਕੌਣ ਹੈ? ਕਿਸ ਤਰੀਕੇ ਨਾਲ ਪਰਖ ਕੀਤੀ ਹੈ ਗੁਰੂ ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਨੇ, ਕਿਵੇਂ ਗੁਰੂ ਗੋਬਿੰਦ ਸਿੰਘ ਨੇ ਪਰਖ ਕਰਕੇ ਉਹਨਾਂ ਦੇ ਅੰਦਰ ਆਪਣਾ ਆਪ ਸਮੋਇਆ, ਉਹਨਾਂ ਦੇ ਸਿਰ ਲਏ। ਹੁਣ ਕਿਹੜਾ ਬਾਬਾ ਜਿਹੜਾ ਕਿਸੇ ਦਾ ਸਿਰ ਮੰਗਦਾ ਉਹਦੇ ਅੰਦਰ ਬਣਨ ਵਾਸਤੇ? ਤੁਸੀਂ ਵਾੜ ਦਿੰਦੇ ਕਿਸੇ ਨੂੰ, ਕਿਸੇ ਅੰਦਰ ਵਾੜ ਦਿੰਦੇ, ਕਹਿੰਦੇ ਕਿਸੇ ਦੇ ਅੰਦਰ ਵਾੜ ਦਿੰਦੇ। ਤੇ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਪ੍ਰਵੇਸ਼ ਲਿਆ ਉਹਨਾਂ ਨੂੰ ਛੱਡ ਦਿੱਤਾ। ਇਹ ਸੀ ਅਮਰਦਾਸ ਦੇ ਕਿੱਦਾਂ ਫਿਰ ਆਪਣੇ ਜਵਾਈ ਰਾਮਦਾਸ ਨੂੰ ਤਿਲਕ ਦੇਣਾ ਬਾਬੇ ਬੁੱਢੇ ਨਾਲ। ਅਮਰਦਾਸ ਨੇ ਆਪਣੇ ਜਵਾਈ ਦੇ ਪੈਰਾਂ ਤੇ ਮੱਥਾ ਟੇਕਣਾ, ਦੋ ਮੁੰਡੇ ਛੱਡਣੇ। ਮੋਹਨ ਬੜਾ ਸਿਆਣਾ ਹੈ, ਦੂਜਾ ਮੋਹਨ ਤੇ ਨਾਲ ਜਿਹੜਾ ਹੈ ਉਹ ਮੋਹਰੀ ਹੈ। ਇਹ ਦੋਏ ਬੱਚੇ ਨੇ, ਦੋ ਬੇਟੀਆਂ ਨੇ ਅਮਰਦਾਸ ਦੀਆਂ, ਭਾਨੀ ਤੇ ਦਾਨੀ। ਭਾਨੀ ਦੇ ਰਾਮਦਾਸ ਨੂੰ ਗੱਦੀ ਦੇ ਦੇਣੀ ਹੈ, ਬਾਬੇ ਬੁੱਢੇ ਨਾਲ ਤਿਲਕ ਲਾਣਾ, ਅਰਜਨ ਦੀ ਕੋਲ ਆ ਜਾਣੀ। ਰਾਮਦਾਸ ਨੇ ਆਪਣੇ ਮੁੰਡੇ, ਤਿੰਨ ਮੁੰਡੇ ਹੋਣੇ ਐ, ਪਿਰਥੀ ਚੰਦ ਤੇ ਮਹਾਂਦੇਵ ਤੇ ਅਰਜਨ ਦੇਵ, ਛੋਟੇ ਬੱਚੇ ਨੂੰ ਆਪਣੀ ਗੱਦੀ ਤੇ ਬਿਠਾਲ ਦੇਣਾ ਤੇ ਬਾਬੇ ਬੁੱਢੇ ਨਾਲ ਉਹਨਾਂ ਨੂੰ ਤਿਲਕ ਲਾ ਦੇਣਾ। ਤੇ ਫਿਰ ਅਮਰਦਾਸ ਅਰਜਨ ਨੇ ਆਪਣੇ ਬੱਚੇ ਹਰਗੋਬਿੰਦ ਨੂੰ ਗੱਦੀ ਤੇ ਬਿਠਾ ਲੈਣਾ। ਉੱਥੇ ਦੋ ਤਲਵਾਰਾਂ ਬਾਬੇ ਬੁੱਢੇ ਨੇ ਪਵਾ ਦੇਣੀਆਂ ਮੀਰੀ ਤੇ ਪੀਰੀ ਦੀਆਂ, ਉਦੋਂ ਤੋਂ ਤਲਵਾਰ ਸਾਡੇ ਨਾਲ ਜੁੜ ਜਾਣੀ ਹੈ। ਉੱਦਾਂ ਗੁਰੂ ਅਰਜਨ ਦੇਵ ਜੀ ਧਨੀ ਸਨ, ਨੇਜਾਬਾਜ਼ੀ ਜਾਣਦੇ ਸਨ, ਘੋੜ ਸਵਾਰੀ ਜਾਣਦੇ ਸਨ, ਸਭ ਕੁਝ ਜਾਣਦੇ ਸਨ। ਜਦੋਂ ਮਹੂ ਜਾ ਕੇ ਉਹਨੇ ਮੁੱਢ ਪੁੱਟਿਆ, ਉਹ ਜਾਣਦੇ ਸਨ ਘੋੜੇ ਤੇ ਚੜ੍ਹ ਕੇ ਕਿਵੇਂ ਨੇਜਾ ਮਾਰ ਕੇ ਮੁੱਢ ਪੁੱਟਣਾ। ਸਾਰੀਆਂ ਸ਼ਕਤੀਆਂ ਦੇ ਮਾਲਕ ਹੁੰਦੇ ਨੇ ਗੁਰੂ, ਐਵੇਂ ਨਹੀਂ ਹੁੰਦਾ ਗੁਰੂ। ਇਸ ਕਰਕੇ ਮੇਰੀ ਬੇਨਤੀ, ਆਖਰੀ ਮੈਂ ਬੇਨਤੀ ਕਰਦਾ ਕਿ ਕਿਸ ਤਰੀਕੇ ਨਾਲ ਹੁਣ ਹਰ ਰਾਏ ਤੋਂ ਬਾਅਦ, ਹਰ ਗੋਬਿੰਦ ਤੋਂ ਬਾਅਦ ਬਾਬਾ ਬੁੱਢਾ ਜੀ ਦੋ ਤਲਵਾਰਾਂ ਪਹਿਨਾ ਰਹੇ ਨੇ। ਹੁਣ ਇਹ ਤੋਂ ਬਾਅਦ ਹਰ ਰਾਏ ਭਾਵ ਆਪਣੇ ਪੋਤਰੇ ਨੂੰ ਹਰ ਰਾਏ ਨੇ ਗੱਦੀ ਦੇਣੀ, ਪੁੱਤਰ ਨੂੰ ਨਹੀਂ ਦੇਣੀ। ਪੰਜ ਬੇਟੇ ਹੋਣੇ ਇਹਨਾਂ ਦੇ, ਜਿਨ੍ਹਾਂ 'ਚ ਗੁਰੂ ਤੇਗ ਬਹਾਦਰ ਸਾਹਿਬ ਵੀ ਹੈਗੇ ਨੇ। ਹੁਣ ਆ ਕੇ ਜਾ ਕੇ ਹਰ ਰਾਏ ਨੂੰ ਦੇ ਕੇ ਗੱਦੀ, ਹਰ ਰਾਏ ਦੀ ਤਿਲਕ ਕਿਹਨਾਂ ਲਾਣਾ? ਹੁਣ ਤਿਲਕ ਲਾਣਾ ਬਾਬੇ ਬੁੱਢੇ ਦੇ ਪੋਤਰੇ ਨਾਲ, ਸਾਹਿਬ ਰਾਮ ਕੌਰ ਨੇ। ਬਾਬੇ ਬੁੱਢੇ ਦੀ ਥਾਂ ਉਹਨਾਂ ਅੱਗੇ ਆਣਾ। ਹੁਣ ਰਾਮ ਕੌਰ ਨੇ ਤਿਲਕ ਲਾ ਕੇ ਹਰ ਰਾਏ ਨੂੰ ਗੱਦੀ ਤੇ ਸਬਾਏਮਾਨ ਕਰਨਾ। ਹਰ ਰਾਏ ਤੋਂ ਬਾਅਦ ਦੋ ਬੇਟੇ ਹੋਣੇ ਹਰੀ ਰਾਏ ਦੇ, ਇੱਕ ਹੋਣਾ ਰਾਮ ਰਾਏ, ਇੱਕ ਹੋਣਾ ਹਰ ਕ੍ਰਿਸ਼ਨ। ਹੁਣ ਗੱਦੀ ਛੋਟੇ ਨੂੰ ਮਿਲਣੀ ਹੈ। ਰਾਮ ਰਾਏ ਨੂੰ ਘਰੋਂ ਛੇਕ ਦੇਣਾ ਪੰਥ ਵਿੱਚੋਂ ਵੀ ਤੂੰ ਬੇਈਮਾਨ ਦੀ ਮਿੱਟੀ ਕਹਿ ਗਿਆ ਮੁਸਲਮਾਨ ਦੀ ਥਾਂ, ਤੂੰ ਡਰ ਗਿਆ ਮੁਸਲਮਾਨਾਂ ਕੋਲੋਂ, ਜਾ ਸਾਡੇ ਮੱਥੇ ਨਹੀਂ ਲੱਗਣਾ। ਆ ਤਾਂ ਹੋਈ ਗੱਲ ਗੁਰੂ ਦੀ।
ਆਪਣੇ ਪੁੱਤਰ ਨੂੰ ਕਹਿ ਦੇਣਾ ਵੀ ਸਾਡੇ ਮੱਥੇ ਨਹੀਂ ਲੱਗਣਾ, ਤੂੰ ਗੁਰੂ ਦੀ ਨਾਨਕ ਦੀ ਗੱਲ ਵਿੱਚ ਦਖਲਅੰਦਾਜ਼ੀ ਦੇ ਰਿਹਾ। ਅੱਜ ਜਿਹੜਾ ਮਰਜ਼ੀ ਨਾਨਕ ਦੀ ਗੱਲ 'ਚ ਦਖਲਅੰਦਾਜ਼ੀ ਦੇ, ਤੁਸੀਂ ਉਹਦੀਆਂ ਜੋ ਮਰਜ਼ੀ ਸਤਿਕਾਰ ਕਰੀ ਜਾਓ। ਅਗਲੀ ਮੇਰੀ ਬੇਨਤੀ ਹੈ ਕਿ ਫਿਰ ਤੇਗ ਬਹਾਦਰ ਕੋਲ ਹੁਣ ਗੁਰੂ ਗੱਦੀ ਆਣੀ ਹੈ ਬਾਬੇ ਕੋਲ, ਰਾਮ ਹਰ ਕ੍ਰਿਸ਼ਨ ਤੋਂ ਬਾਬੇ ਕੋਲ ਗੱਦੀ ਜਾਣੀ, ਕਿਉਂਕਿ ਹਰ ਕ੍ਰਿਸ਼ਨ ਦਾ ਪਿਤਾ ਰਾਮ ਰਾਏ ਹਰ ਰਾਏ ਹੈ। ਹਰ ਰਾਏ ਗੁਰਦਿੱਤੇ ਦਾ ਭਾਵ ਗੁਰੂ ਤੇਗ ਬਹਾਦਰ ਸਾਹਿਬ ਦੇ ਭਰਾ ਦਾ ਲੜਕਾ ਹੈ ਤੇ ਹੁਣ ਇਹ ਬਣ ਗਿਆ ਤੇਗ ਬਹਾਦਰ ਬਾਬਾ। ਹੁਣ ਬਾਬੇ ਕੋਲ ਗੱਦੀ ਆਣੀ ਹੈ, ਸੋ ਉੱਥੇ ਦੂਜਿਆਂ ਨਾਲ ਬਹਿ ਜਾਣਾ, ਧੀਰ ਮੱਲੀਆਂ ਨਾਲ। 22 ਮੰਜੀਆਂ ਚੁਕਾ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਗੱਦੀ ਤੇ ਸੁਭਾਏਮਾਨ ਹੋਣੇ ਹੈ। ਹੁਣ ਗੱਦੀ ਆ ਜਾਣੀ ਗੁਰੂ ਗੋਬਿੰਦ ਸਿੰਘ ਕੋਲ, ਗੋਬਿੰਦ ਰਾਏ ਨੂੰ ਗੱਦੀ ਮਿਲਣੀ ਹੈ। ਹੁਣ ਗੋਬਿੰਦ ਰਾਏ ਨੇ 1699 ਨੂੰ ਖਾਲਸੇ ਦੀ ਸਿਰਜਣਾ ਕਰਨੀ ਹੈ। ਫਿਰ ਸਾਡੇ ਨਾਮ ਬਦਲ ਦੇਣੇ ਸਿੰਘ ਤੇ ਕੌਰ, ਫਿਰ ਸਾਨੂੰ ਆਪ ਅੰਮ੍ਰਿਤ ਛਕ ਕੇ ਆਪਣੇ ਨਾਮ ਗੋਬਿੰਦ ਸਿੰਘ ਲਵਾਉਣਾ। ਫਿਰ ਸਾਨੂੰ ਹੁਕਮ ਹੋਣਾ ਕਿ ਜਿੱਦਾਂ ਇਹ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਇਹ ਸਿੰਘ ਬਣੇ ਨੇ, ਮੈਂ ਗੋਬਿੰਦ ਸਿੰਘ ਬਣਿਆ ਪੌਲ ਛਕ ਕੇ, ਤੁਸੀਂ ਵੀ ਭਾਈ ਬੱਚਿਆਂ ਦੇ ਨਾਮ ਅਗਰ ਸਿੰਘ ਤੇ ਕੌਰ ਲਾ ਕੇ ਆਪਣੇ ਆਪ ਨੂੰ ਇਸੇ ਤਰੀਕੇ ਨਾਲ ਖੰਡੇ ਦੀ ਪੌਲ ਛਕਣੀ ਹੈ। ਉਦੋਂ ਹੀ ਹੁਕਮ ਹੋ ਜਾਣਾ। ਹੁਣ ਇਹ ਗ੍ਰੰਥ ਲਿਖਾਣਾ ਜਾ ਕੇ ਦਮਦਮੇ, ਜਿਨ੍ਹਾਂ ਦੇ ਲਿਖਾਰੀ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਬਣਨੇ, ਮੂੰਹ ਜ਼ਬਾਨੀ ਲਿਖਾਣਾ 9 ਮਹੀਨੇ 9 ਘੜੀਆਂ ਲਾ ਕੇ ਇਸ ਗ੍ਰੰਥ ਨੂੰ ਇੱਥੋਂ ਲੈ ਕੇ ਦਮਦਮੇ ਤੋਂ ਹਜੂਰ ਸਾਹਿਬ ਜਾਣਾ, ਹਜੂਰ ਸਾਹਿਬ ਜਾ ਕੇ ਡੱਲੇ ਨੂੰ ਅੰਮ੍ਰਿਤ ਛਕਾਣਾ, ਹਜੂਰ ਸਾਹਿਬ ਜਾ ਕੇ ਮਾਧੋ ਦਾਸ ਬੈਰਾਗੀ ਫੜਨਾ, ਬੰਦਾ ਬਹਾਦਰ, ਇਹਨੂੰ ਅੰਮ੍ਰਿਤ ਛਕਾ ਕੇ ਇਹਦਾ ਨਾਮ ਬਦਲ ਦੇਣਾ, ਗੁਰਬਖਸ਼ ਸਿੰਘ ਰੱਖਣਾ, ਇਹਨੂੰ ਪੰਜਾਬ ਨੂੰ ਤੋਰ ਦੇਣਾ ਤੇ ਆਪ ਇਸ ਗ੍ਰੰਥ ਨੂੰ ਹਜੂਰ ਸਾਹਿਬ ਪ੍ਰਕਾਸ਼ ਕਰਨਾ। ਉਹ ਦੇਖ ਰਹੇ ਹੋ ਤੁਸੀਂ, ਇਹਨਾਂ ਦੇ ਤਿੰਨਾਂ ਪ੍ਰਕਰਮਾਂ ਕਰਕੇ ਖਾਲਸਾ ਪੰਥ ਦੀ ਤਾਬਿਆ ਕਰ ਦੇਣਾ ਤੇ ਆਪ ਗੁਰੂ ਗੋਬਿੰਦ ਸਿੰਘ ਨੂੰ ਮੱਥਾ ਟੇਕਣਾ ਤੇ ਸਾਨੂੰ ਆਖਰੀ ਹੁਕਮ ਦੇ ਜਾਣਾ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਇਹ ਹੈ ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ। ਗੁਰੂ ਹੋ ਕੇ ਆਪਣੇ ਆਉਣ ਵਾਲੇ ਜਾਨਸ਼ੀਨ ਦੇ ਅੱਗੇ ਮੱਥਾ ਟੇਕ ਦੇਣਾ, ਇਹਨੂੰ ਆਪਾਂ ਕਹਿੰਦੇ ਗੁਰੂ ਹੋ ਕੇ ਚੇਲਾ ਬਣ ਗਿਆ। ਅੱਗੇ ਹੈ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਕਿੰਨੀ ਵਡਿਆਈ ਦਿੰਦੇ ਗੁਰੂ ਪਾਤਸ਼ਾਹ ਆਪਣੇ ਸਿੱਖਾਂ ਨੂੰ, ਜਿਹੜਾ ਸਿੱਖ ਮੇਰਾ ਰਹਿਤ ਮਰਿਆਦਾ 'ਚ ਪੱਕਾ ਰਹੇਗਾ, ਮੇਰੇ ਤੇ ਸਿਦਕ ਰੱਖੇਗਾ, ਉਹ ਮੈਂ ਉਹਨੂੰ ਆਪਣਾ ਸਾਹਿਬ ਬਣਾ ਕੇ ਰੱਖੂੰਗਾ ਤੇ ਉਹਦਾ ਨੌਕਰ ਹੋ ਕੇ ਰਹੂੰਗਾ। ਰਹਿਤ ਬਿਨਾਂ ਨਾ ਸਿੱਖ ਕਹਾਵੈ, ਰਹਿਤ ਬਿਨਾਂ ਦਰ। ਜੇ ਮੇਰੀ ਰਹਿਤ ਵਿੱਚ ਨਾ ਰਹੋਗੇ, ਜਦੋਂ ਰੂਹ ਤੁਹਾਡੀ ਇੱਥੇ ਸਰੀਰ ਚੋਂ ਪਹਿਲਾਂ ਨਿਕਲਣੀ ਬੜੀ ਔਖੀ ਹੈ, ਅੱਗੇ ਜਾਊਗੀ ਰੂਹ ਇਹ, ਤੇ ਮੇਰੇ ਕੋਲੋਂ ਉਹਨਾਂ ਦੀ ਖਲਾਸੀ ਨਹੀਂ ਹੋ ਸਕਦੀ, ਕਿਉਂਕਿ ਵਿਧਾਨ ਬਣਿਆ ਹੈ ਨਿਗੁਰੇ ਕਾ ਹੈ ਨਾਮ ਬੁਰਾ। ਆਖਰੀ ਪੰਕਤੀ ਅਸੀਂ ਬੋਲਦੇ ਹੁੰਦੇ ਹਾਂ ਕਿ ਸਤਿਗੁਰ ਬਾਝੋਂ ਨਿਗੁਰੇ ਕਾ ਹੈ। ਸੋ ਗੁਰੂ ਪਾਤਸ਼ਾਹ ਰਹਿਮਤ ਕਰਨ। ਮੈਂ ਫੇਰ ਸਾਰੇ ਬਟਾਲਾ ਨਗਰ ਨਿਵਾਸੀਆਂ ਦਾ ਧੰਨਵਾਦੀ ਵੀ ਹਾਂ। ਇੱਕ ਬੇਨਤੀ ਵੀ ਕਰਦਾ ਵੀ ਮੈਨੂੰ ਮਜਬੂਰ ਕਰਕੇ ਇੱਦਾਂ ਨਾ ਖਿੱਚੋ ਧੂਹੋ, ਸਾਨੂੰ 20-25 ਸਾਲ ਹੋ ਗਏ ਤੁਹਾਡੀ ਸੇਵਾ ਨਿਭਾਉਂਦਿਆਂ ਨੂੰ, ਪਰ ਗੱਲ ਉੱਥੇ ਹੀ ਉੱਥੇ।
ਲੋਕਾਂ 'ਚ ਤਬਦੀਲੀ ਨਹੀਂ ਆ ਰਹੀ। ਜਿੰਨਾ ਚਿਰ ਤੱਕ ਅਸੀਂ ਡਿਸਿਪਲਿਨ 'ਚ ਨਹੀਂ ਹੁੰਦੇ, ਓਨਾ ਚਿਰ ਅਸੀਂ ਇਹਨਾਂ ਨੂੰ ਸੈਟਿਸਫਾਈਡ ਕੀਤਾ ਵੀ ਕੋਈ ਨਹੀਂ, ਤੁਸੀਂ ਸ਼ਰਾਬ ਪੀਣ ਵਾਲੇ ਵੀ ਸਾਨੂੰ 5000 ਰੁਪਈਆ ਦੇ ਦਿਓ, ਪੀਂਦੇ ਰਹੋ, ਸਾਨੂੰ ਕੋਈ ਪਾਬੰਦੀ ਨਹੀਂ, ਗੁਰਦੁਆਰੇ ਦੇ ਕੰਮ ਕਰ ਲਵਾਂਗੇ। ਇੱਦਾਂ ਦੀਆਂ ਗੱਲਾਂ ਨਹੀਂ ਗੱਲ ਚੱਲਣੀਆਂ, ਗੱਲਾਂ ਸਖਤੀ ਨਾਲ ਚੱਲਣੀਆਂ। ਗੁਰੂ ਨੇ ਆਪਣੇ ਮਸੰਦ ਫੂਕ ਦਿੱਤੇ, ਮਸੰਦ ਫੂਕੇ ਗੁਰੂ ਪਾਤਸ਼ਾਹ, ਤੇਲ ਸੁੱਟ ਕੇ ਫੂਕੇ। ਕਿਹਦਾ ਜੀ ਕਰਦਾ ਆਪਣੇ ਬੱਚਿਆਂ ਨੂੰ ਮਾਰਨ ਨੂੰ? ਪਰ ਉਹ ਆਊਟਬ੍ਰੇਕ ਫੈਲਾ ਰਹੇ ਸੀ, ਗਲਤੀ ਕਰਦੇ ਰਹੇ ਸੀ। ਇਸ ਕਰਕੇ ਤਗੜੇ ਹੋ, ਗੁਰੂ ਤੇ ਸਿਦਕ ਰੱਖੋ। ਹੁਣ ਸ਼ਲੋਕ ਦਾ ਪਾਠ ਤੇ ਅਰਦਾਸ ਤੇ ਸਮਾਪਤੀ ਹੋਏਗੀ। ਫਿਰ ਤੁਸੀਂ ਗੁਰੂ ਪਾਤਸ਼ਾਹ ਦੇ ਸੁੱਖ ਆਸਣ ਕਰਾ ਕੇ ਜਾਣਾ। ਮੈਂ ਫਿਰ ਇੱਥੇ ਚੱਲਦੇ ਨੇ ਸਮਾਗਮ, ਮਹੀਨਾ ਚੱਲਦੇ ਰਹਿਣੇ ਆ। ਮੈਂ ਫਿਰ ਜਿਹੜੇ ਤੁਸੀਂ ਦੂਰ ਦੁਰਾਡੇ ਵੀ ਉਹਨਾਂ ਨੂੰ ਵੀ ਕਹਿ ਦਿਆਂ, ਜਦੋਂ ਮੇਰੇ ਕੋਲ ਕੋਈ ਬੰਦੇ ਚੱਲ ਕੇ ਆਉਂਦੇ, ਮੈਨੂੰ ਬੜੀ ਸ਼ਰਮ ਆਉਂਦੀ ਵੀ ਮੇਰੇ ਕਰਕੇ ਨਹੀਂ ਘੱਟੋ ਘੱਟ 600 ਦਾ ਤੇਲ ਫੂਕ ਦਿੱਤਾ। ਹੁਣ 400 ਦਾ ਮੈਂ ਫੂਕਿਆ, 600 ਦਾ ਉਹਨਾਂ ਫੂਕਿਆ, 1000 ਦਾ ਤੇਲ ਅਸੀਂ ਫੂਕ ਦਿੱਤਾ। ਤੇਲ ਮਹਿੰਗਾ ਹੋ ਗਿਆ ਕਿ ਸਸਤਾ ਹੋ ਗਿਆ ਜਦੋਂ ਐਦਾਂ ਫੂਕੀ ਜਾਵਾਂਗੇ? ਤੇ ਗੱਲ ਕਿਸੇ ਨਾਲ ਨਹੀਂ ਮੰਨਣੀ। ਜੇ ਗੱਲ ਮੰਨਣੀ ਹੁੰਦੀ ਹੈ, ਗੁਰੂ ਗੋਬਿੰਦ ਸਿੰਘ ਦੀ ਮੰਨ ਲੈਂਦੇ, ਮੰਨਦੇ ਨਹੀਂ ਗੇ। ਇਸ ਕਰਕੇ ਤਗੜੇ ਹੋ, ਗੁਰੂ ਨਾਲ ਨਾਲ ਜੁੜੋ ਤੇ ਨਿਗੁਰੇਪਣੇ ਦੀ ਜੂਠ ਲਾਹੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਓ ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੁਧ ਆਗੇ।